ਮਲੋਟ ਵਿੱਚ ਨੌਜਵਾਨਾਂ ਨੇ ਕੀਤੀ SHO city Malout ਸਮੇਤ ਪੁਲਿਸ ਪਾਰਟੀ ਤੇ ਫਾਇਰਿੰਗ। ਜੀ ਹਾਂ, ਜਵਾਬੀ ਕਾਰਵਾਈ ਵਿੱਚ ਇੱਕ ਨੌਜਵਾਨ ਜ਼ਖਮੀ ਹੋ ਗਿਆ। ਦੱਸਣਾ ਬਣਦਾ ਕਿ ਪੁਲਿਸ ਕਰਮਚਾਰੀ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਥਾਣਾ ਸਿਟੀ ਮਲੋਟ ਪੁਲਿਸ ਨੇ ਨੌ ਨੌਜਵਾਨਾਂ ਨੂੰ ਗੱਡੀ ਸਮੇਤ ਹਿਰਾਸਤ ਵਿੱਚ ਲਿਆ ਹੈ, ਜਦੋਂ ਕਿ ਇੱਕ ਭੱਜਣ ਵਿੱਚ ਸਫਲ ਹੋ ਗਿਆ। ਮਾਮਲਾ ਕਾਲਜ DAV college ਦੇ NSUI ਦੀ ਪ੍ਰਧਾਨਗੀ ਦੀਆਂ ਚੋਣਾਂ ਦਾ ਹੈ। ਜੀ ਹਾਂ, ਇਸ ਸੰਬੰਧੀ ਸਾਰੀ ਜਾਣਕਾਰੀ ਉਪ ਕਪਤਾਨ ਇਕਬਾਲ ਸਿੰਘ ਨੇ ਦਿੱਤੀ ਹੈ। ਉਹਨਾਂ ਦੱਸਿਆ ਕਿ ਪੈਚ ਦੱਸ ਦਈਏ, ਇਸ NSUI ਦੀ ਚੋਣ ਨੂੰ ਲੈ ਕੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸ਼ੁਭਦੀਪ ਸਿੰਘ ਦੀ ਅਗਵਾਈ ਹੇਠ ਕੀਤੇ ਇਕੱਠ ਦੌਰਾਨ ਨੌਜਵਾਨਾਂ ਨੂੰ ਪ੍ਰਧਾਨਗੀ ਦੇ ਪ੍ਰਮਾਣ ਪੱਤਰ ਵੀ ਵੰਡੇ ਗਏ। ਇਸ ਸੰਬੰਧੀ ਇੱਕ ਜਿਹੜੀ ਕਿ ਪ੍ਰੈਸ ਨੋਟ ਵੀ ਰਿਲੀਜ਼ ਕੀਤਾ ਗਿਆ ਸੀ।
ਸਰ, ਇਹ ਕੱਲ੍ਹ ਜਿਹੜਾ ਪੁਲਿਸ ਪਾਰਟੀ ਤੇ ਜਿਹੜਾ ਹਮਲਾ ਹੋਇਆ ਹੈ ਜੀ, ਜਿਹੜਾ SHO ਸਾਹਿਬ ਦੀ ਗੱਡੀ ਤੇ ਵੀ ਹਮਲਾ ਹੋਇਆ ਹੈ, ਕੀ ਸਰ ਇਹ ਸਾਰਾ ਮਾਮਲਾ ਸੀ?
ਕੱਲ੍ਹ ਐਕਚੁਅਲੀ NSUI group ਵੱਲੋਂ ਜਿਹੜਾ ਇੱਕ ਹੈਗਾ ਮਨਪ੍ਰੀਤ ਮੰਨਾ, ਜਿਹੜਾ ਇੰਨੇ ਖੇੜੇ ਦਾ ਰਹਿਣ ਵਾਲਾ, ਉਹਨੂੰ ਪ੍ਰਧਾਨ ਥਾਪਣ ਲਈ ਇਹਨਾਂ ਵੱਲੋਂ ਇੱਕ ਇਕੱਠ ਕੀਤਾ ਗਿਆ ਸੀ ਮੁੰਡਿਆਂ ਦਾ। ਉਹਦੇ ਕੋਲੇ ਇਸ ਸੰਬੰਧੀ ਸਾਡੇ ਕੋਲ ਵੀ ਇਨਫੋਰਮੇਸ਼ਨ ਆ ਗਈ ਸੀਗੀ ਕਿ ਇਹ ਇੱਥੇ ਜਿਹੜਾ ਕਾਫੀ ਮੁੰਡੇ ਇਕੱਠੇ ਹੋ ਸਕਦੇ ਆ ਤੇ ਉਹਨਾਂ ਕੋਲੇ ਅਸਲਾ ਵਗੈਰਾ ਵੀ ਹੋ ਸਕਦਾ। ਇਸ ਲਈ ਕੱਲ੍ਹ ਸਵੇਰ ਤੋਂ ਜਿਹੜੀਆਂ ਵੱਖ-ਵੱਖ ਪੁਲਿਸ ਪਾਰਟੀਆਂ ਜਿਹੜੀਆਂ ਹੈਗੀਆਂ ਇਸ ਸੰਬੰਧ ਦੇ ਵਿੱਚ ਇਲਾਕੇ ਵਿੱਚ ਐਕਟੀਵੇਟ ਸੀਗੀਆਂ ਤੇ ਅਸੀਂ ਕਾਫੀ ਇਹਦੇ ਚ ਮੁੰਡੇ ਰਾਉਂਡ ਅਪ ਵੀ ਕੀਤੇ ਸੀਗੇ ਕਿ ਕੋਈ ਉਹਨਾਂ 'ਚ ਲੜਾਈ ਝਗੜਾ ਜਾਂ ਕੋਈ ਉਹੋ ਜਿਹੀ ਬਦਮਾਸ਼ੀ ਜਾਂ ਗੁੰਡਾਗਰਦੀ ਸ਼ਹਿਰ ਦੇ ਵਿੱਚ ਨਾ ਕਰਨ। ਤੋ ਇਸੇ ਸੰਬੰਧ ਵਿੱਚ ਹੀ ਜਿਹੜਾ SHO city Malout ਵੱਲੋਂ ਜਿਹੜਾ ਗਸ਼ਤ ਵਗੈਰਾ ਕੀਤੀ ਜਾ ਰਹੀ ਸੀ, ਇਹਨਾਂ ਨੂੰ ਸੂਚਨਾ ਮਿਲੀ ਕਿ ਉੱਧਰ ਛਾਪੇਵਾੜੀ ਵਾਲੇ ਪਾਸੇ ਕੋਈ ਫੋਰਚੂਨਰ ਗੱਡੀ ਹੈਗੀ ਹੈ UP number, ਉਹਦੇ 'ਚ ਕਾਫੀ ਮੁੰਡੇ ਜਿਹੜੇ ਹੈਗੇ ਉਹਨਾਂ ਕੋਲ ਅਸਲਾ ਵੀ ਹੈ, ਉੱਧਰੋਂ ਆ ਰਹੇ ਆ ਤੇ ਕੋਈ ਵਾਰਦਾਤ ਕਰ ਸਕਦੇ। ਉਹਨਾਂ ਨੂੰ ਰਾਉਂਡ ਅਪ ਕਰਨ ਲਈ ਜਦੋਂ ਉੱਧਰ ਨੂੰ ਗਏ ਤਾਂ ਇਹਨਾਂ ਨੇ ਜਦੋਂ ਗੱਡੀ ਨੂੰ ਦੂਰੋਂ ਇਸ਼ਾਰਾ ਕੀਤਾ ਤਾਂ ਉਹਦੇ ਵਿੱਚ ਇੱਕ ਬਿੱਲਾ ਹੈ ਜਿਹਦੇ ਤੇ ਕਾਫੀ ਪਹਿਲਾਂ ਵੀ ਪਰਚੇ ਦਰਜ ਹੈ ਨਜਾਇਜ਼ ਅਸਲੇ ਵਗੈਰਾ ਦੇ। ਉਹਨੇ ਜਿਹੜਾ ਪੁਲਿਸ ਪਾਰਟੀ ਦੇ ਵੱਲ ਨੂੰ ਫਾਇਰ ਕੀਤੇ ਤੇ ਗੱਡੀ ਆ ਕੇ ਸਿੱਧੀ ਇਹਨਾਂ ਦੀ ਸਰਕਾਰੀ ਗੱਡੀ ਦੇ ਵਿੱਚ ਮਾਰੀ। ਤਾਂ ਜੋ ਮੁਲਾਜ਼ਮਾਂ ਵੱਲੋਂ ਵੀ ਅੱਗੇ ਆਪਦਾ ਬਚਾਅ ਲਈ ਫਾਇਰ ਕੀਤੇ ਗਏ ਉਹਨਾਂ ਨਾਲ, ਪਰ ਫਿਰ ਵੀ ਉਹ ਗੱਡੀ ਭਜਾਉਣ 'ਚ ਕਾਮਯਾਬ ਹੋ ਗਏ ਤੇ ਇਸੇ ਸਮੇਂ ਦੌਰਾਨ ਜਿਹੜਾ ਬਿੱਲਾ ਹੈ, ਉਹ ਵੀ ਆਪਣੇ ਹਥਿਆਰ ਸਮੇਤ ਮੌਕੇ ਤੋਂ ਫਰਾਰ ਹੋ ਗਿਆ।
ਤੇ ਇਸ 'ਚ ਕੋਈ ਜ਼ਖਮੀ ਵੀ ਹੋਇਆ ਹੈ ਜਵਾਬੀ ਕਾਰਵਾਈ ਦੇ ਵਿੱਚ?
ਹਾਂਜੀ, ਇਹਦੇ ਚ ਆਪਦਾ ਇਸ ਤੋਂ ਬਾਅਦ ਜਿਹੜਾ ਅੱਗੇ ਲੰਬੀ ਵੱਲ ਨੂੰ ਉਹ ਭੱਜੇ ਸੀਗੇ ਤਾਂ SHO ਲੰਬੀ ਨੂੰ ਇਤਲਾਹ ਦਿੱਤੀ ਗਈ, ਉਹਨਾਂ ਨੇ ਅੱਗੇ ਉਹ ਰਾਉਂਡ ਅਪ ਕਰ ਲਈ ਗੱਡੀ, ਉੱਥੇ ਜਾ ਕੇ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਤੇ ਇੱਕ ਮੁੰਡਾ ਵਿੱਚੋਂ ਜ਼ਖਮੀ ਮਿਲਿਆ, ਉਹਨੂੰ ਫਿਰ SHO city Malout ਵੱਲੋਂ ਬਠਿੰਡੇ ਦਾਖਲ ਕਰਾਇਆ ਗਿਆ, ਉੱਥੇ ਜੇਰੇ ਇਲਾਜ ਆ।
ਜੀ। ਉਹਦੀ
ਜ਼ਖਮੀ ਕਿਸ ਦੀ ਗੋਲੀ ਨਾਲ ਹੋਇਆ? ਜ਼ਖਮੀ ਪੁਲਿਸ ਦੀ ਗੋਲੀ ਨਾਲ ਹੋਇਆ?
ਇਹ ਸਾਡਾ ਹੈ ਤਫਤੀਸ਼ ਦਾ ਪਾਰਟ ਹੈ, ਪਰ ਜਵਾਬੀ ਕਾਰਵਾਈ ਦੇ ਵਿੱਚ ਹੀ ਜਦੋਂ ਪੁਲਿਸ ਵੱਲੋਂ ਅੱਗੇ ਆਪਦੇ ਬਚਾਅ ਲਈ ਗੋਲੀਆਂ ਚਲਾਈਆਂ ਗਈਆਂ ਤਾਂ ਉਸੇ ਦੌਰਾਨ ਹੀ ਉਹ ਜ਼ਖਮੀ ਹੋਏ।
ਕਿੰਨੇ ਸਕੂਲ ਜਾਂ ਸਟੂਡੈਂਟ ਸੀਗੇ ਜਾਂ ਕਿ ਆਊਟਸਾਈਡਰ ਸੀ?
ਨਹੀਂ, ਇਹ ਸਾਰੇ ਆਊਟਸਾਈਡਰ ਸੀਗੇ, ਜਿਵੇਂ ਇਹਨਾਂ ਦਾ ਕੋਈ ਆਪਦਾ ਇਹਨਾਂ ਵਿੱਚੋਂ ਕੋਈ ਵੀ ਉੱਥੇ DAV college ਵਗੈਰਾ ਜਾਂ ਕੋਈ ਉਹਨਾਂ ਸਟੂਡੈਂਟ ਨਹੀਂ।
ਫਿਰ ਇਹਨਾਂ ਦੀ ਮਨਸ਼ਾ ਕੀ ਸੀ ਜੀ ਆਉਣ ਦੀ, ਇੱਥੇ ਆਉਣ ਦੀ ਕੀ ਮਨਸ਼ਾ ਸੀ ਇਹਨਾਂ ਦੀ?
ਇਹ ਐਕਚੁਅਲੀ ਜਿਵੇਂ ਕਾਲਜ ਦੇ ਵਿੱਚ ਆਪਦਾ ਜਾਂ ਕੋਈ ਮੁੰਡਿਆਂ ਦੇ ਵਿੱਚ ਅੱਜ ਕੱਲ੍ਹ ਥੋੜ੍ਹਾ ਜਿਹਾ ਇਹ ਕਲਚਰ ਚੱਲ ਰਿਹਾ ਗਰੁੱਪਿਜ਼ਮ ਦਾ ਜਾਂ ਗੈਂਗਸਟਰੀ ਟਾਈਪ ਦਾ, ਤਾਂ ਇਹ ਉਸੇ ਲਈ ਹੀ ਇਹ ਜਿਹੜਾ ਇਕੱਠੇ ਹੋ ਰਹੇ ਸੀ।
ਕਿੰਨਿਆਂ ਦੇ ਮਾਮਲਾ ਹੈ?
ਪੁਲਿਸ ਨਾਲ ਹੀ ਕੋਈ ਲੱਗੇ ਉਹ ਪੁਲਿਸ ਦੇ ਨਾਲ ਹੀ ਕੋਈ ਹੋਈ ਹੈ, ਕੋਈ ਪੁਲਿਸ ਦੇ ਜਵਾਨ ਦੇ ਕੋਈ ਲੱਗੀ ਹੋਈ ਹੈ ਜਾਂ
ਐਕਚੁਅਲੀ ਜਦੋਂ ਇਹਨਾਂ ਨੇ ਗੱਡੀ ਵਿੱਚ ਮਾਰੀ ਤਾਂ ਥੋੜ੍ਹੀਆਂ ਮਾਮੂਲੀ ਸੱਟਾਂ ਵੱਜੀਆਂ ਸਾਡੇ ਪੁਲਿਸ ਮੁਲਾਜ਼ਮਾਂ ਦੇ ਵੀ, ਪਰ ਇੰਨੇ ਕੋਈ ਸੀਰੀਅਸ ਨਹੀਂ।
ਕਿੰਨੇ ਬੰਦੇ ਰਾਉਂਡ ਅਪ ਕੀਤੇ ਜੀ?
ਇਹਦੇ ਚ ਅਸੀਂ ਟੋਟਲ ਆਪਣਾ ਇੱਕ ਤਾਂ ਉੱਥੇ ਜ਼ਖਮੀ ਹਾਲਤ ਵਿੱਚ ਦਾਖਲ ਹੈ ਤੇ ਬਾਕੀ ਅਸੀਂ 8 ਜਣਿਆਂ ਦੀ ਗ੍ਰਿਫਤਾਰੀ ਕਰ ਚੁੱਕੇ ਹਾਂ।
ਸਰ, ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਨੇ, ਕਿੱਥੋਂ ਕਿਵੇਂ ਆਏ?
ਕਿੰਨੇ ਬੰਦੇ ਦਾ ਮਾਮਲਾ ਦਰਜ ਹੋਇਆ ਸਰ?
ਇਹ ਐਕਚੁਅਲੀ ਇੱਥੋਂ ਮਲੋਟ ਦੇ ਰਹਿਣ ਵਾਲੇ ਆ, ਸਿਟੀ ਮਲੋਟ ਦੇ ਏਰੀਏ ਦੇ ਹੀ ਰਹਿਣ ਵਾਲੇ ਆ ਜਿਹੜੇ ਗ੍ਰਿਫਤਾਰ ਕੀਤੇ ਗਏ ਆ ਸਾਰੇ।
ਕਿੰਨੇ ਬੰਦੇ ਦਾ ਮਾਮਲਾ ਦਰਜ ਹੋਇਆ ਜੀ ਇਸ ਮਾਮਲੇ 'ਚ?
ਇਹ ਟੋਟਲ 10 ਜਣਿਆਂ ਤੇ ਮਾਮਲਾ ਦਰਜ ਹੋਇਆ। ਇਹਨਾਂ ਵਿੱਚ ਇੱਕ ਜਿਹੜਾ ਬਿੱਲਾ, ਇਹ ਨੋਟੋਰੀਅਸ ਹੈਗਾ, ਇਹਦੇ ਤੋਂ ਪਹਿਲਾਂ ਵੀ ਕਾਫੀ ਪਰਚੇ ਦਰਜ ਹੈ ਇਹਦੇ।
ਠੀਕ ਹੈ।
ਕਿੱਥੋਂ ਦੇ ਰਹਿਣ ਵਾਲਾ?
ਬਿੱਲਾ ਵੀ ਮਲੋਟ ਦਾ ਹੀ ਰਹਿਣ ਵਾਲਾ।
ਅੱਛਾ, ਇਸ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਮਾਮਲੇ ਦਰਜ ਨੇ ਬਿੱਲੇ ਤੇ?
ਇਹਦੇ ਤੇ ਨਜਾਇਜ਼ ਅਸਲੇ ਦੇ, ਲੜਾਈ ਝਗੜੇ ਦੇ, ਇਸ ਤਰ੍ਹਾਂ ਦੇ ਇੱਥੇ ਮੁਕੱਦਮੇ ਦਰਜ ਹੈ।
ਜੀ, ਜਿਵੇਂ ਕੱਲ੍ਹ ਸਾਡੇ ਚੋਣਾਂ ਹੋਈਆਂ, ਪਹਿਲਾਂ ਵੀ ਇਹ ਲਗਾਤਾਰ ਚੋਣਾਂ ਮਤਲਬ ਸਕੂਲ ਕਾਲਜਾਂ ਵਿੱਚ ਹੁੰਦੀਆਂ ਰਹਿੰਦੀਆਂ ਨੇ, ਉਸ ਦੌਰਾਨ ਕਿਸ ਤਰ੍ਹਾਂ ਦੀ ਹਦਾਇਤਾਂ ਤੁਹਾਨੂੰ ਮਿਲੀਆਂ ਹੋਈਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਕਿ ਇਹ ਚੋਣਾਂ ਹੋ ਸਕਦੀਆਂ ਨੇ? ਕਿਉਂਕਿ ਪਹਿਲਾਂ ਆਪ ਵੱਲੋਂ ਵੀ ਬਣਾਏ ਗਏ, ਉਸ ਤੋਂ ਪਹਿਲਾਂ ਹੋਰ ਵੀ ਜਿਹੜੇ ਵਿਦਿਆਰਥੀ ਸੰਗਠਨ ਬਣਾਉਂਦੇ, ਕੱਲ੍ਹ ਉਹਨਾਂ ਵੱਲੋਂ, ਕੱਲ੍ਹ NSUI ਨੇ ਬਣਾਇਆ ਇਸ ਚੀਜ਼ ਦੇ ਵਿੱਚ।
ਇਹ ਐਕਚੁਅਲੀ ਕੋਈ ਇਹਨਾਂ ਦਾ ਚੋਣਾਂ ਦਾ ਪ੍ਰੋਪਰ ਪ੍ਰੋਸੀਜਰ ਨਹੀਂ ਸੀਗਾ। ਇਹਨਾਂ ਵੱਲੋਂ ਜਿਹੜੀਆਂ ਵੱਖ-ਵੱਖ ਪਾਰਟੀਆਂ, ਇਹਨਾਂ ਵੱਲੋਂ ਹੀ ਜਿਹੜੇ ਮੁੰਡੇ ਆ ਉਹ ਆਪਦਾ ਪ੍ਰਧਾਨ ਬਣਾਏ ਜਾਂਦੇ ਆ ਤੇ ਉਹੀ ਇਹਨਾਂ ਦੇ ਗਰੁੱਪ ਬਣ ਕੇ ਅੱਗੇ ਇਹਨਾਂ ਦੀਆਂ ਆਪਸੀ ਲੜਾਈਆਂ ਹੁੰਦੀਆਂ।
ਸਰ, ਕੋਈ ਇਹ ਜਿਹੜਾ ਦਾ ਜ਼ਖਮੀ ਹੋਇਆ, ਇਹ ਉਹਨਾਂ ਹਰਿਆਣੇ ਤੋਂ, ਮਤਲਬ ਦੂਜੀ ਸਟੇਟ ਤੋਂ ਵੀ ਆਏ ਸੀਗੇ ਬੰਦੇ?
ਨਹੀਂ, ਜਿਹੜੇ ਅਸੀਂ ਰਾਉਂਡ ਅਪ ਕੀਤੇ ਆ ਸਾਰੇ ਇੱਥੋਂ ਦੇ ਮਲੋਟ ਏਰੀਆ ਦੇ ਹੀ ਰਹਿਣ ਵਾਲੇ ਆ ਸਾਰੇ।
ਇਹਦੀ ਗੋਲੀ ਕਿੱਥੇ ਵੱਜੀ ਹੈ ਮੁੰਡੇ ਦੇ, ਜਿਹੜੇ ਮੁੰਡਾ ਫੱਟੜ ਹੋਇਆ?
ਇਹਦੇ ਆਪਣਾ ਜਿਹੜਾ ਖੱਬੇ ਮੋਢੇ ਦੇ ਉੱਤੇ ਲੱਗੀ ਹੈ।